ਸਿੱਖਿਆ ਕ੍ਰਾਂਤੀ ਮੁਹਿੰਮ ਨਾਲ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਆਵੇਗੀ ਵਿੱਦਿਅਕ ਕ੍ਰਾਂਤੀ ਅਤੇ ਸਰਕਾਰੀ ਸਕੂਲਾਂ ਦੀ ਬਦਲੇਗੀ ਨੁਹਾਰ।
ਫੁੱਲੇ ਨਾ ਸਮਾਏ, ਤੁਸੀਂ ਸਕੂਲ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ।
PUNJAB LIVE ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਤੇ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਦੀ ਅਗਵਾਈ ਹੇਠ ਸ਼ੁਰੂ ਹੋਈ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਅੱਜ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਸਰਕਾਰੀ senior secondary smart school Kot Santokh Rai, Ranian ਅਤੇ ਸੰਘਰ ਦੇ ਸਕੂਲਾਂ ਅਤੇ ਕੋਟ ਸੰਤੋਖ ਰਾਏ ਦੇ ਪ੍ਰਾਇਮਰੀ ਸਕੂਲ ਵਿਖੇ ਆਂਗਣਵਾੜੀ ਸੈਂਟਰ ਦਾ ਨੀਂਹ ਪੱਥਰ ਰੱਖੇ ਗਏ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਦੱਸਿਆ ਕਿ ਵਿਧਾਨ ਸਭਾ ਹਲਕਾ ਕਾਦੀਆਂ ਦੇ ਸਰਕਾਰੀ ਸਕੂਲਾਂ ਦੀ ਕਾਇਆ ਕਲਪ ਕਰਨ ਲਈ ਪੰਤਾਲੀ ਕਰੋੜ ਰੁਪਏ ਦਿੱਤੇ ਹਨ, ਜਿਸ ਨਾਲ ਹਲਕੇ ਦੇ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇ ਰਹੇ ਹਨ, ਜਦਕਿ ਵਿਦਿਆਰਥੀ ਪ੍ਰਾਈਵੇਟ ਸਕੂਲਾਂ ਨੂੰ ਛੱਡ ਸਰਕਾਰੀ ਸਕੂਲਾਂ ਵੱਲ ਦਾਖਲਾ ਕਰਵਾ ਰਹੇ ਹਨ ਅਤੇ ਸਿੱਖਿਆ ਦੇ ਖੇਤਰ ਵਿੱਚ ਇਹ ਇਤਿਹਾਸਕ ਵਿੱਦਿਅਕ ਇਨਕਲਾਬ ਹੋਵੇਗਾ। ਇਸ ਮੌਕੇ ਤੇ ਜ਼ਿਲ੍ਹਾ ਸਿੱਖਿਆ ਅਫਸਰ ਗੁਰਦਾਸਪੁਰ ਰਜੇਸ਼ ਸ਼ਰਮਾ ਨੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਸਾਰੀਆਂ ਸਹੂਲਤਾਂ ਸੰਬੰਧੀ ਵਿਸਤਾਰ ਨਾਲ ਚਾਨਣਾ ਪਾਇਆ। ਉਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਉਪਰਾਲਿਆਂ ਸਦਕਾ ਸਰਕਾਰੀ ਸਕੂਲਾਂ ਦੇ ਬੱਚੇ ਆਈਪੀਐਸ, ਪੀਸੀਐਸ ਅਤੇ ਹੋਰ ਇਮਤਿਹਾਨਾਂ 'ਚ ਹਿੱਸਾ ਲੈ ਕੇ ਪੇਪਰ ਕਲੀਅਰ ਕਰਨ ਦੇ ਯੋਗ ਬਣ ਰਹੇ ਹਨ। ਇਸ ਮੌਕੇ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟ ਸੰਤੋਖ ਰਾਏ ਦੇ ਪ੍ਰਿੰਸੀਪਲ ਅਤੇ ਬਲਾਕ ਨੋਡਲ ਅਫਸਰ ਗੁਰਨਾਮ ਸਿੰਘ ਸਮੇਤ ਸਮੁੱਚੇ ਸਟਾਫ ਵੱਲੋਂ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਜ਼ਿਲ੍ਹਾ ਸਿੱਖਿਆ ਅਫਸਰ ਰਜੇਸ਼ ਸ਼ਰਮਾ, ਸਰਪੰਚ ਅਮਰਜੀਤ ਸਿੰਘ ਲਾਡੀ, ਯੂਥ ਵਿੰਗ ਜ਼ਿਲ੍ਹਾ ਜੁਆਇੰਟ ਸਕੱਤਰ ਅਤੇ ਬਲਾਕ ਪ੍ਰਧਾਨ ਮਾਲਕ ਸਿੰਘ ਬੰਟੀ ਛੋਟੇਪੁਰ, ਬਲਦੇਵ ਸਿੰਘ ਨਿਮਾਣਾ ਸਮੇਤ ਹੋਰ ਸ਼ਖਸੀਅਤਾਂ ਨੂੰ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਬੀਪੀਓ ਧਾਰੀਵਾਲ ਦੋ ਭਾਰਤ ਰਤਨ, ਸਰਪੰਚ ਗੁਰਨਾਮ ਸਿੰਘ ਆਲੋਵਾਲ, ਗੁਰਜੀਤ ਸਿੰਘ ਮਿੰਟਾ ਚੀਮਾ ਆਲੋਵਾਲ, ਗੁਰਸਾਹਿਬ ਸਿੰਘ ਦੇਵੀਦਾਸ, ਹਰਪਾਲ ਸਿੰਘ ਚੱਕ ਬੜੋਏ, ਸਰਪੰਚ ਹਰਪਾਲ ਸਿੰਘ ਕੰਗ, ਦੀਪ ਸੰਧੂ ਸਦਮਾ, ਸਰਪੰਚ ਹਰਦੇਵ ਸਿੰਘ ਦੇਬੀ, ਸਰਪੰਚ ਸੋਨੂ ਸੋਹਲ, ਪੰਚ ਸਤੀਸ਼ ਸੋਹਲ, ਸਾਬਕਾ ਸਰਪੰਚ ਸੰਤੋਖ ਸਿੰਘ, ਹਰਪਾਲ ਸਿੰਘ ਛੋਟੇਪੁਰ, ਰਕੇਸ਼ ਵਿਲੀਅਮ, ਸਾਬਾ ਭੱਟੀ, ਸਾਬੀ ਰਣੀਆਂ, ਦਿਲਬਾਗ ਸਿੰਘ ਛੋਟੇਪੁਰ, ਪੰਚ ਜਨਕਰਾਜ, ਤਿਲਕਰਾਜ, ਬਲਬੀਰ ਸਿੰਘ, ਯਾਦਵਿੰਦਰ ਸਿੰਘ, ਜਸਬੀਰ ਸਿੰਘ, ਨਰਿੰਦਰ ਸਿੰਘ ਨੰਬਰਦਾਰ ਤੋਂ ਇਲਾਵਾ ਸਕੂਲ ਦਾ ਸਟਾਫ ਅਤੇ ਵਿਦਿਆਰਥੀ ਅਤੇ ਪਤਵੰਤੇ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਉਹਨਾਂ ਦੇ ਉਦਮਾਂ ਸਦਕਾ ਸਾਰੇ ਪੰਜਾਬ ਦੇ ਵਿੱਚ ਹੀ ਸਿੱਖਿਆ ਕ੍ਰਾਂਤੀ ਦੀ ਜਿਹੜੀ ਲਹਿਰ ਆ, ਉਹ ਚੱਲ ਰਹੀ ਆ। ਔਰ ਜੇ ਮੈਂ ਇਕੱਲੇ ਆਪਣੇ ਵਿਧਾਨ ਸਭਾ ਹਲਕਾ ਕਾਦੀਆਂ ਦੀ ਗੱਲ ਕਰਾਂ ਤਾਂ ਤਕਰੀਬਨ ਚਾਲੀ ਤੋਂ ਪੰਤਾਲੀ ਕਰੋੜ ਰੁਪਇਆ ਜਿਹੜਾ ਵਾ, ਉਹ ਸਾਡੇ ਹਲਕੇ ਦੇ ਵਿੱਚ ਸਕੂਲਾਂ ਦੇ ਲਈ ਜਿਹੜਾ ਵਾ ਖਾਸ ਤੌਰ ਤੇ ਦਿੱਤਾ ਗਿਆ। ਤੇ ਤੁਸੀਂ ਜਿੱਥੇ ਵੀ ਜਾਓਗੇ, ਹਰ ਸਕੂਲ ਦਾ ਤੁਹਾਨੂੰ ਜਿਹੜਾ ਵਾ ਉਹ ਕਾਇਆ ਕਲਪ ਜਿਹੜੀ ਆ ਨਜ਼ਰ ਆਊਗੀ। ਹਰ ਅ, ਢੰਗ ਨਾਲ ਜਿਹੜਾ ਵਾ, ਚਾਹੇ ਉਹ ਕਲਾਸਰੂਮ ਹੋਣ, ਲੈਬ ਹੋਣ ਅਲੱਗ-ਅਲੱਗ ਤਰ੍ਹਾਂ ਦੀਆਂ, ਬਾਉਂਡਰੀ ਵਾਲ ਹੋਵੇ, ਵਾਸ਼ਰੂਮ ਹੋਣ, ਆਪਣਾ ਇੰਟਰਲੌਕ ਟਾਈਲਾਂ ਲੱਗਣ ਦੀ ਗੱਲ ਹੋਵੇ, ਜਿੱਥੇ ਕੋਈ ਜਗ੍ਹਾ ਉੱਥੇ ਪਲੇਗਰਾਉਂਡ ਵਗੈਰਾ ਦੀ ਜਿਹੜਾ ਟਰੈਕ ਉਹ ਬਣਾਏ ਗਏ ਆ। ਸੋ ਬਹੁਤ ਹੀ ਵਧੀਆ ਸਕੂਲਾਂ ਦਾ ਜਿਹੜਾ ਇਨਫਰਾਸਟ੍ਰਕਚਰ ਆ, ਉਹਨੂੰ ਬਦਲਿਆ ਗਿਆ ਵਾ। ਔਰ ਸਾਰੇ ਪੰਜਾਬ ਦੇ ਵਿੱਚ ਅੱਠ ਹਜ਼ਾਰ ਤੋਂ ਵੱਧ ਬੱਚੇ ਜਿਹੜੇ ਆ, ਉਹ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲ 'ਚ ਜਿਹੜੇ ਆ ਉਹ ਦਾਖਲ ਹੋਏ ਆ। ਇਹਦੇ ਤੋਂ ਇਹ ਪਤਾ ਲੱਗਦਾ ਕਿ ਜਿਹੜੇ ਜੋ ਉਦਮ ਸਰਕਾਰ ਕਰ ਰਹੀ ਆ, ਉਹਨੂੰ ਬੂਰ ਪੈ ਰਿਹਾ ਔਰ ਨਿਰੰਤਰ ਜਿਹੜੇ ਸਾਡੇ ਸਰਕਾਰੀ ਸਕੂਲ ਨੇ, ਉਹਨਾਂ ਦਾ ਮਿਆਰ ਜਿਹੜਾ ਵਾ ਉਹ ਉੱਚਾ ਜਾ ਰਿਹਾ ਵਾ। ਸੋ ਮੈਂ ਇੱਕ ਵਾਰ ਫੇਰ, ਸਾਡੇ ਨਾਲ ਡੀਓ ਸਾਹਿਬ ਵੀ ਹਾਜ਼ਰ ਨੇ, ਪ੍ਰਿੰਸੀਪਲ ਸਾਹਿਬ ਹਾਜ਼ਰ ਨੇ, ਬੀਪੀਓ ਸਾਹਿਬ ਹਾਜ਼ਰ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੇ ਐਫਰਟਸ ਕਰਕੇ ਤੇ ਇੰਨੀਆਂ ਗ੍ਰਾਂਟਸ ਜਿਹੜੀਆਂ ਨੇ ਉਹ ਸਾਨੂੰ ਲਿਆ ਕੇ ਦਿੱਤੀਆਂ ਨੇ ਔਰ ਬੜੇ ਪਾਰਦਰਸ਼ੀ ਢੰਗ ਦੇ ਨਾਲ ਸਕੂਲਾਂ ਦੇ ਵਿੱਚ ਜਿਹੜੇ ਵਿਕਾਸ ਦੇ ਕਾਰਜ ਹੋਏ ਨੇ। ਬਹੁਤ ਬਹੁਤ ਧੰਨਵਾਦ।
ਸਿੱਖਿਆ ਕ੍ਰਾਂਤੀ ਦੇ ਵਿੱਚ ਮੈਂ ਬਹੁਤ ਹੀ ਸਾਡੇ ਸਤਿਕਾਰਯੋਗ ਸੀਐਮ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖਿਆ ਮੰਤਰੀ ਜੀ ਪੰਜਾਬ, ਮੇਰੇ ਇਸ ਹਲਕੇ ਦੇ ਬੜੀ ਕੂਲ ਪਰਸਨੈਲਿਟੀ ਸਾਡੇ ਸੇਖਵਾਂ ਸਾਹਿਬ, ਮੇਰੇ ਇਸ ਪਿੰਡ ਦੇ ਸਰਪੰਚ ਸਾਹਿਬ, ਸਾਰੇ ਮੈਂਬਰਾਂ ਇਸ ਸਕੂਲ ਦੇ, ਮੇਰੇ ਐਮ ਬੀਐਨਓ ਸਰਦਾਰ ਗੁਰਨਾਮ ਸਿੰਘ ਜੀ, ਸਾਰੇ ਟੀਚਰਸ, ਮੇਰੇ ਸਾਰੇ ਸਾਥੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੀ ਸਿੱਖਿਆ ਕ੍ਰਾਂਤੀ ਦੇ ਵਿੱਚ ਜਿਸ ਤਰ੍ਹਾਂ ਮਾਨਯੋਗ ਸੇਖਵਾਂ ਜੀ ਨੇ ਦੱਸਿਆ ਕਿ ਅੱਜ ਦੇ ਅੱਜ ਦੇ ਦਿਨ ਦੇ ਵਿੱਚ ਗਿਆਰਾਂ ਪ੍ਰੋਗਰਾਮ ਜਿਹੜੇ ਨੇ, ਦੋ ਕਰੋੜ ਪਚੱਤਰ ਲੱਖ ਦੇ ਕਰੀਬ ਜਿਹੜੇ ਨੇ, ਜਿਹੜੀ ਅਮਾਉਂਟ ਲੱਗੀ ਹੈ, ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਸਾਡੀ ਜਿਹੜੀਆਂ ਬਾਉਂਡਰੀ ਵਾਲਸ ਨੇ, ਰੂਮਸ ਨੇ, ਲੈਬਸ ਨੇ, ਟਾਇਲਟਸ ਨੇ, ਬॉयਜ਼ ਐਂਡ ਗਰਲਸ, ਹਰ ਅਲੱਗ-ਅਲੱਗ ਤਰ੍ਹਾਂ ਦੇ ਜਿੰਨੇ ਵੀ ਕੰਮ ਨੇ, ਇੰਟਰਲੌਕ ਟਾਈਲਸ ਨੇ, ਹਰ ਤਰ੍ਹਾਂ ਦੀ ਕੁਆਲਿਟੀ ਐਜੂਕੇਸ਼ਨ ਤੇ ਮਿਸ਼ਨ ਤਿੰਨ ਪੁਆਇੰਟ ਜ਼ੀਰੋ ਦੇ ਉੱਤੇ ਜਿਹੜੀ ਸਰਕਾਰ ਇਹ ਕੰਮ ਕਰ ਰਹੀ ਆ, ਮੈਂ ਸਰਕਾਰ ਦਾ ਬਹੁਤ ਧੰਨਵਾਦੀ ਹਾਂ। ਸਰਕਾਰ ਨੇ ਬੇਸ਼ੁਮਾਰ ਜਿਹੜੇ ਨੇ ਪੈਸੇ ਦੇ ਕੇ ਜਿਹੜਾ ਵਾ ਸਕੂਲਾਂ ਦੇ ਵਿੱਚ ਸਾਰੇ ਸਟਰਕਚਰ ਨੂੰ ਚੇਂਜ ਕੀਤਾ।
ਮੈਂ ਗੁਰਦਾਸਪੁਰ ਦੀ ਗੱਲ ਕਰਦਾ ਕਿ ਗੁਰਦਾਸਪੁਰ ਮੇਰੇ ਦੇ ਵਿੱਚ ਟੋਟਲ ਬਾਉਂਡਰੀ ਵਾਲ ਸਕੂਲਾਂ 'ਚ, total dual desk dual desk ਮੇਰੇ ਜ਼ਿਲ੍ਹੇ ਦੇ ਵਿੱਚ ਅਠਾਈ ਸੌ ਪਲੱਸ ਨੇ। ਸਗੋਂ ਅਸੀਂ ਸਕੂਲਾਂ ਨੂੰ ਕਿਹਾ, ਜੇ ਕਿਸੇ ਨੂੰ ਲੋੜ ਹੈ ਤਾਂ ਲਵੋ। ਟੋਟਲ ਟਾਇਲਟਸ ਬਣੇ ਨੇ, ਠੀਕ ਹੈ, ਬॉयਜ਼ ਨੇ, ਗਰਲਜ਼ ਨੇ, ਕਿਸੇ ਚੀਜ਼ ਦੀ ਜਿਹੜੀ ਆ ਉਹ ਕਮੀ ਨਹੀਂ ਆ। ਜਿਉਂ-ਜਿਉਂ ਸਾਡੇ ਬੱਚਿਆਂ ਦੀ ਗਿਣਤੀ ਵੱਧਦੀ ਜਾਏਗੀ, ਤਿਉਂ-ਤਿਉਂ ਅਸੀਂ ਜਿਹੜੇ ਨੇ ਟਾਇਲਟਸ, ਜੋ ਵੀ ਸਰਕਾਰ ਕੋਲ ਡਿਮਾਂਡ, ਸਾਨੂੰ ਸਰਕਾਰ ਕੋਈ ਨਾ ਨਹੀਂ ਕਰਦੀ। ਕੁਆਲਿਟੀ ਐਜੂਕੇਸ਼ਨ ਤੇ ਮੈਂ ਸਾਰੇ ਆਪਣੇ ਅਧਿਆਪਕਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਇਹਨਾਂ ਬੱਚਿਆਂ ਦੇ ਵੱਲ ਬਿਲਕੁਲ ਬਹੁਤ ਜ਼ਬਰਦਸਤ ਫੋਕਸ ਕੀਤਾ ਜਾਵੇ, ਬੱਚਿਆਂ ਨੂੰ ਪੂਰੀ ਜਿਹੜੀ ਆ ਅਵੇਅਰਨੈਸ ਦਿੱਤੀ ਜਾਵੇ। ਕੱਲੀ ਕੱਲੀ ਗੱਲ ਦੀ ਜ਼ਿਲ੍ਹੇ ਦੇ ਵਿੱਚ ਬੱਚਿਆਂ ਨੂੰ ਨੌਲੇਜ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਮੇਰੇ ਗੁਰਦਾਸਪੁਰ ਦੇ ਵਿੱਚ ਸੋਲਾਂ ਲੱਖ ਇੱਕੀ ਹਜ਼ਾਰ ਦਾ ਜਿਹੜੀ ਆ ਜਨਸੰਖਿਆ ਵਾ, ਅੱਠ ਲੱਖ ਅੱਸੀ ਹਜ਼ਾਰ ਮੇਲ ਨੇ, ਸੱਤ ਲੱਖ ਇਕਹੱਤਰ ਹਜ਼ਾਰ ਜਿਹੜੀਆਂ ਨੇ ਲੇਡੀਜ਼ ਨੇ, ਤਿਰਾਸੀ ਪਰਸੈਂਟ ਜਿਹੜਾ ਵਾ ਮੇਲ ਪੜ੍ਹੇ ਲਿਖੇ ਨੇ, ਅਠੱਤਰ ਪਰਸੈਂਟ ਲੇਡੀਜ਼ ਪੜ੍ਹੇ ਲਿਖੇ ਨੇ। ਔਰ ਮੈਂ ਚਾਹੁੰਦਾ ਵਾਂ ਸਾਰੇ ਸਟਾਫ ਨੂੰ ਔਰ ਮੈਂ ਆਪਣੇ ਐਜੂਕੇਸ਼ਨ ਵਿਭਾਗ ਨੂੰ ਕਿ ਮੈਂ ਬੱਚਿਆਂ ਨੂੰ ਵੱਧ ਤੋਂ ਵੱਧ ਅਵੇਅਰ ਕਰੋ, ਕਿੱਥੇ ਮੇਰੇ ਆਫਿਸ ਨੇ, ਕੀ ਮੈਂ ਕੰਮ ਲੈ ਸਕਦਾ ਵਾਂ, ਆਪਣੀ ਪਰਸਨਲ ਫਾਈਲ ਤਿਆਰ ਕਰਨੀ। ਔਰ ਮੈਂ ਪੂਰੇ ਤਨਦੇਹੀ ਦੇ ਨਾਲ ਜਿੰਨੇ ਮੇਰੇ principal, headmaster, middle school incharge, ਮੈਂ ਪੂਰੀ ਡੈਡੀਕੇਸ਼ਨ ਨਾਲ ਲੱਗਿਆ ਵਾਂ ਔਰ ਮੈਂ ਬਿਲਕੁਲ ਕੁਆਲਿਟੀ ਐਜੂਕੇਸ਼ਨ ਤੇ ਕੋਈ ਸਮਝੌਤਾ ਨਹੀਂ ਕਰਾਂਗਾ। ਜਿੱਥੇ ਮੈਨੂੰ ਇਨਫਰਾਸਟ੍ਰਕਚਰ ਦੀ ਲੋੜ ਆ, ਮੇਰੇ ਸਰ ਖਲੋਤੇ ਨੇ, ਮੈਂ ਜਦੋਂ ਗੱਲ ਕਰਦਾ ਜਾਂ ਜੋ ਵੀ ਆ ਉੱਤੇ ਕਰਾਂਗਾ। ਜਿਹੜੇ ਸਕੂਲਾਂ ਦੇ ਵਿੱਚ, ਜਿਸ ਤਰ੍ਹਾਂ ਮੈਨੂੰ ਦੱਸਿਆ ਮੈਡੀਕਲ, ਨਾਨ ਮੈਡੀਕਲ ਦੇਣ ਬਾਰੇ, ਜੋ ਰਿਕਮੈਂਡੇਸ਼ਨ ਮੈਨੂੰ ਆ, ਮੈਂ ਸਰਕਾਰ ਨੂੰ ਭੇਜਾਂਗਾ। ਤੇ ਸਿੱਖਿਆ ਕ੍ਰਾਂਤੀ ਦੇ ਵਿੱਚ ਰੀਅਲੀ ਬਹੁਤ ਜਿਹੜਾ ਵਾ ਵਰਕ ਹੋਇਆ ਵਾ। ਸਕੂਲਾਂ ਦੀ ਨੁਹਾਰ ਜਿਹੜੀ ਆ ਬੇਸ਼ੁਮਾਰ ਬਦਲੀ ਆ। ਸਕੂਲ ਆਫ ਐਮੀਨੈਂਸ ਬਣੇ ਨੇ, ਸਕੂਲ ਆਫ ਹੈਪੀਨੈਸ ਬਣੇ ਨੇ। ਸਕੂਲਾਂ ਨੂੰ ਜਿਹੜਾ ਵਾ ਚਾਲੀ ਲੱਖ ਰੁਪਈਆ ਸਕੂਲ ਆਫ ਹੈਪੀਨੈਸ ਨੂੰ ਆਇਆ ਵਾ, ਠੀਕ ਹੈ। ਸਕੂਲ ਆਫ ਐਮੀਨੈਂਸ ਜਿਹੜੇ ਨੇ, ਕਿੰਨਾ ਕਿੰਨਾ ਪੈਸਾ ਸਕੂਲ ਆਫ ਐਮੀਨੈਂਸ ਨੇ। ਫਿਰ ਉਹਨਾਂ ਦੀਆਂ ਟਰਾਂਸਪੋਰਟੇਸ਼ਨ ਦੀਆਂ ਬੱਸਾਂ ਲੱਗੀਆਂ ਨੇ, ਉਹਨਾਂ ਦੇ ਵਾਸਤੇ ਜੇਈ, ਨੀਟ, ਕਲੈਟ, ਅਲੱਗ-ਅਲੱਗ ਜਿਹੜੇ ਨੇ ਟੈਸਟਾਂ ਦੇ ਕੰਪੀਟੀਸ਼ਨ ਬਿਲਕੁਲ ਫ੍ਰੀ। ਫਿਰ ਉਹਨਾਂ ਦਾ ਸਮਰ ਕੈਂਪ, ਹਰ ਸਮਰ ਕੈਂਪ ਜਿਹੜਾ ਵਾ, ਚਾਹੇ ਉਹ ਜੂਨ ਜੁਲਾਈ 'ਚ ਆ, ਚਾਹੇ ਉਹ ਦਸੰਬਰ ਦੇ ਵਿੱਚ ਆ, ਬੱਚਿਆਂ ਦਾ ਸਪੈਸ਼ਲ ਪੰਦਰਾਂ ਦਿਨ ਦਾ ਕੈਂਪ ਲੱਗਦਾ, ਕਿੰਨਾ ਖਰਚਾ ਹੁੰਦਾ। ਫਿਰ ਇਸ ਤੋਂ ਇਲਾਵਾ ਸਰਕਾਰ ਨੇ ਕਿੰਨਾ ਪੈਸਾ ਦਿੱਤਾ ਬੱਚਿਆਂ ਨੂੰ ਟੂਰ ਕਰਾਉਣ ਵਾਸਤੇ। ਬੱਚਿਆਂ ਨੇ ਸਾਰੀ ਜ਼ਿੰਦਗੀ ਨਹੀਂ ਸੋਚਿਆ ਹੋਣਾ ਕਿ ਅਸੀਂ ਰਾਜਸਥਾਨ ਅਲੱਗ-ਅਲੱਗ ਥਾਵਾਂ ਦੇ ਉੱਤੇ ਇਹਨਾਂ ਨੂੰ ਵੱਡੇ ਟੂਰ ਕਰਾਂਗੇ। ਸਾਡੇ ਸਿੱਖਿਆ ਦੇ ਬਦਲਾਅ ਵਿੱਚ ਮੈਂ ਆਪਣੇ ਮਾਨਯੋਗ ਸੀਐਮ ਸਾਹਿਬ ਦਾ ਔਰ ਮੈਂ ਆਪਣੇ ਸਿੱਖਿਆ ਮੰਤਰੀ ਬੈਂਸ ਸਾਹਿਬ ਦਾ ਬਹੁਤ ਧੰਨਵਾਦੀ ਹਾਂ। ਮੇਰੇ ਜਿਹੜੇ ਰਿਸਪੈਕਟਡ ਐਮਐਲਏ ਨੇ, ਸਾਰਿਆਂ ਦੇ ਨਾਲ ਮੇਰਾ ਤਾਲਮੇਲ ਬਣਿਆ ਰਹਿੰਦਾ। ਜਿਸ ਇਲਾਕੇ ਦੀ ਜੋ ਪ੍ਰੋਬਲਮ ਹੋਏਗੀ, ਅਸੀਂ ਸਾਰੇ ਇਕੱਠੇ ਇਸ ਕਰਨ ਨੂੰ ਤਿਆਰ ਆ। ਮੈਂ ਬਾਕੀ ਅਪੀਲ ਕਰਦਾ ਵਾਂ ਕਿ ਦੇਖੋ, ਮੈਂ ਖੁਦ ਸਰਕਾਰੀ ਸਕੂਲ ਦਾ ਪੜ੍ਹਿਆ ਵਾਂ ਤੇ ਸਰਕਾਰੀ ਸਕੂਲ 'ਚ ਪੜ੍ਹ ਕੇ ਆਪਾਂ ਅੱਜ ਕਿੱਥੇ ਪਹੁੰਚੇ ਆ। ਅੱਜ ਵੀ ਜ਼ਿਲ੍ਹੇ ਦੇ ਵਿੱਚ ਜਿਹੜੇ ਦੋ ਤਿੰਨ ਅਫੀਸਰ ਨੇ ਮੇਰੇ ਪਿੰਡ ਦੇ, ਜਿਹੜੇ ਜਿਹੜੇ ਅਫੀਸਰ ਲੱਗੇ ਨੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਇਹ ਦਿਮਾਗ ਚੋਂ ਕੱਢ ਦਿਓ ਕਿ ਸਰਕਾਰੀ ਸਕੂਲ ਨੇ, ਪੜ੍ਹਨਾ ਬੱਚੇ ਨੇ ਆ, ਮਾਂ ਪਿਓ ਨੇ ਸਿਰਫ ਉਹਦੇ ਤੇ ਜਿਹੜਾ ਪਹਿਰਾ ਦੇਣਾ ਵਾ। ਬੱਚੇ ਰੈਗੂਲਰ ਸਕੂਲ ਆਉਣ, ਬੱਚੇ ਪੜ੍ਹਨ। ਬੱਚਿਆਂ ਨੂੰ ਜਿਹੜਾ ਵਾ ਬਾਰਾਂ ਲੱਖ ਕਿਤਾਬ ਮੇਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਆ ਵੰਡੀ ਜਾਣੀ ਆ।
ਮਿਡ ਡੇ ਮੀਲ ਦਾ ਜਿਹੜਾ ਵਾ ਕੁਕਿੰਗ ਕਾਸਟ ਸਰਕਾਰ ਨੇ ਵਧਾਤੀ ਆ, ਠੀਕ ਹੈ। ਸੱਤ ਕਰੋੜ ਤੋਂ ਉੱਪਰ ਬੱਚਿਆਂ ਨੂੰ ਜਿਹੜੀ ਆ ਯੂਨੀਫਾਰਮ ਦਿੱਤੀ ਜਾਂਦੀ ਆ। ਅੱਸੀ ਕਰੋੜ ਬੱਚਾ ਮਿਡ ਡੇ ਮੀਲ ਖਾਂਦਾ ਵਾ। ਇਸ ਕਰਕੇ ਮੈਂ ਪੇਰੈਂਟਸ ਨੂੰ ਵੀ ਬੇਨਤੀ ਕਰਦਾ, ਆਪਣੇ ਮਨ ਦੇ ਵਿੱਚੋਂ ਸ਼ੰਕਾ ਕੱਢੋ। ਇੰਨੇ ਟੌਪ ਦੇ ਸਕੂਲ ਨੇ ਬੱਚੇ, ਉਹਨਾਂ ਦੇ ਕਲਾਸਰੂਮ ਦੇਖੋ, ਟੀਚਰਾਂ ਦੇ ਟੀਚਰ ਕੋਈ ਵੀ ਪੀਟੈਟ ਇੱਕ, ਪੀਟੈਟ ਦੋ ਤੋਂ ਇਲਾਵਾ ਕੋਈ ਟੀਚਰ ਨਹੀਂ ਰੱਖਿਆ ਜਾਂਦਾ, ਠੀਕ ਹੈ। ਪੂਰੀ ਕੁਆਲੀਫਿਕੇਸ਼ਨ ਦਾ ਟੀਚਰ ਆਉਂਦੇ ਨੇ। ਮੈਂ ਅਪੀਲ ਕਰਾਂਗਾ, ਸਾਰੇ ਟੀਚਰ ਵੀ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਓ ਤਾਂ ਕਿ ਲੋਕਾਂ ਨੂੰ ਹੋਰ ਵਿਸ਼ਵਾਸ ਜਿਹੜਾ ਵਾ ਇਹਦਾ ਬਣੇ ਔਰ ਸਾਰੇ ਆਪਣੇ ਸਰਕਾਰੀ ਸਕੂਲ ਬੱਚਿਆਂ ਤੇ ਫੇਥ ਕਰੋ ਸਾਡੇ ਤੇ, ਬੱਚੇ ਜਿਹੜੇ ਨੇ ਚੰਗੀ ਇੱਕ ਪੋਜੀਸ਼ਨ ਤੇ ਜਾਣਗੇ।